ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਸ਼ਹੀਦ ਸਿੰਘਾਂ ਯਾਦਗਾਰ ਵੱਡਾ ਘੱਲੂਘਾਰਾ ਕੁੱਪ ਰੋਹੀੜਾ। ਇਹ ਗੁਰਦੁਆਰਾ ਸਾਹਿਬ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਪਿੰਡ ਕੁੱਪ ਦੇ ਨੇੜੇ ਇਹ ਗੁਰੂ ਘਰ ਹੈ, ਜੋ 1762 ਈਸਵੀ ਦੇ ਵਿੱਚ ਰੋਹੀੜੇ ਦੀ ਧਰਤੀ ਤੇ ਵੱਡਾ ਘੱਲੂਘਾਰਾ ਹੋਇਆ, ਉਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੈ। ਤੇ ਜੋ ਕੁੱਪ ਰੋਹੀੜੇ ਦੀ ਧਰਤੀ ਤੇ ਉਸੇ ਸਥਾਨ ਦੇ ਉੱਪਰ ਗੁਰਦੁਆਰਾ ਸਾਹਿਬ ਹੈ, ਉਸ ਦੀ ਵੀਡੀਓ ਵੀ ਇਸ ਪੇਜ ਦੇ ਉੱਪਰ ਪਾਈ ਹੈ, ਆਪ ਜੀ ਨੇ ਜ਼ਰੂਰ ਉਸ ਗੁਰੂ ਘਰ ਦੇ ਦਰਸ਼ਨ ਕਰਨੇ। ਆਓ ਇਸ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਦੇ ਬਾਰੇ ਜਾਣਦੇ ਹਾਂ। 5 ਫਰਵਰੀ 1762 ਈਸਵੀ ਨੂੰ ਜਿਸ ਵੇਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਲਾਹੌਰ ਦੇ ਉੱਪਰ ਕਬਜ਼ਾ ਕਰਕੇ ਖਾਲਸੇ ਦਾ ਝੰਡਾ ਝੁਲਾਇਆ। ਜਦੋਂ ਇਸ ਗੱਲ ਦਾ ਸਿੰਘਾਂ ਦੇ ਦੁਸ਼ਮਣ ਅਕਾਲ ਦਾਸ ਜੰਡਿਆਲੀਏ ਨੂੰ ਪਤਾ ਲੱਗਿਆ ਤਾਂ ਉਹਨੇ ਅਬਦਾਲੀ ਨੂੰ ਸਿੱਖਾਂ ਵਿਰੁੱਧ ਭੜਕਾਇਆ, ਉਹਦੇ ਕੰਨ ਭਰ ਦਿੱਤੇ। ਕਿਉਂਕਿ ਜਦੋਂ ਵੀ ਅਹਿਮਦ ਸ਼ਾਹ ਅਬਦਾਲੀ ਆਉਂਦਾ ਤਾਂ ਹਿੰਦੁਸਤਾਨ ਦੀਆਂ ਬੱਚੀਆਂ ਨੂੰ ਚੁੱਕ ਕੇ ਉਹ ਨਾਲ ਲੈ ਜਾਂਦਾ, ਪਰ ਸਿੰਘ ਆਪਣਾ ਕੌਮੀ ਫਰਜ਼ ਸਮਝ ਕੇ ਉਹਨਾਂ ਬੱਚੀਆਂ ਨੂੰ ਛੁਡਾਉਂਦੇ ਤੇ ਉਹਨਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚਾਉਂਦੇ ਸੀ। ਦਰਸ਼ਨ ਕਰੋ ਇਸ ਗੁਰੂ ਘਰ ਦੇ ਤੇ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੋ ਜੀ। ਤੇ ਅਕਾਲ ਦਾਸ ਜੰਡਿਆਲੀਏ ਵਰਗੇ ਜਿਹੜੇ ਸਿੰਘਾਂ ਦੇ ਵਿਰੋਧੀ ਸੀ, ਉਹਨਾਂ ਨੇ ਅਬਦਾਲੀ ਦੇ ਕੰਨ ਭਰ ਦਿੱਤੇ ਕਿ ਇਹ ਸਿੱਖ ਬਹੁਤ ਵੱਡੀ ਸ਼ਕਤੀ ਬਣ ਚੁੱਕੇ ਨੇ ਪੰਜਾਬ 'ਚ, ਕਿ ਤੇਰਾ ਰਾਜ ਇਹਨਾਂ ਨੇ ਕਾਇਮ ਰਹਿਣ ਨਹੀਂ ਦੇਣਾ। ਵਿਰੁੱਧ ਭੜਕਾਇਆ ਤੇ ਅਹਿਮਦ ਸ਼ਾਹ ਅਬਦਾਲੀ ਨੇ 2.5 ਲੱਖ ਆਪਣੀ ਫੌਜ ਨੂੰ ਲੈ ਕੇ ਕੁੱਪ ਰੋਹੀੜੇ ਦੀ ਧਰਤੀ ਤੇ ਹਮਲਾ ਕੀਤਾ, ਜਿੱਥੇ ਕਿ 50,000 ਦੇ ਕਰੀਬ ਸਿੰਘ, ਸਿੰਘਣੀਆਂ, ਬੱਚੇ, ਬਜ਼ੁਰਗ ਸੀ। ਉਸ ਢਾਬ ਦੇ ਉੱਪਰ ਬੈਠੇ ਸੀ, ਉੱਚੀ ਥੇਹ ਦੇ ਉੱਪਰ। ਤੇ ਅਬਦਾਲੀ ਨੇ ਹਮਲਾ ਕਰ ਦਿੱਤਾ। ਉਹ ਲੜਾਈ ਸ਼ੁਰੂ ਹੋ ਕੇ ਕੁੱਪ ਰੋਹੀੜੇ ਤੋਂ ਸ਼ੁਰੂ ਹੋ ਕੇ ਕੁਤਬਾ ਬਾਹਮਣੀਆਂ, ਪਿੰਡ ਗਹਿਲ ਤੱਕ ਗਿਆ। ਉੱਥੇ ਜਾ ਕੇ ਸਿੰਘ ਰੁਕ ਗਏ ਤੇ ਪਾਣੀ ਦੀ ਢਾਬ ਦੇ ਉੱਪਰ ਆਪਣਾ ਕਬਜ਼ਾ ਕਰ ਲਿਆ। ਅੰਤ ਅਬਦਾਲੀ ਨੂੰ ਮੁੜਨਾ ਪਿਆ, ਪਰ ਅਬਦਾਲੀ ਨੇ ਕੌਮ ਦਾ ਇੰਨਾ ਨੁਕਸਾਨ ਕਰ ਦਿੱਤਾ, ਇੰਨੇ ਸਿੰਘ ਸ਼ਹੀਦ ਕਰ ਦਿੱਤੇ, 35,000 ਜਿਨ੍ਹਾਂ ਦੀ ਗਿਣਤੀ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ 50 ਗੱਡੇ ਉਹਨਾਂ ਦੇ ਸਿਰਾਂ ਦੇ ਭਰ ਕੇ ਉਹ ਆਪਣੇ ਨਾਲ ਲਾਹੌਰ ਨੂੰ ਲੈ ਗਿਆ।
ਉਹ ਕਹਿੰਦਾ ਸੀ ਕਿ ਦੇਖੋ, ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ, ਪਰ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸੇ ਨੂੰ ਗੁਰੂ ਪਾਤਸ਼ਾਹ ਜੀ ਨੇ ਪਰਮਾਤਮਾ ਦੀ ਮੌਜ ਦੇ ਨਾਲ, ਹੁਕਮ ਦੇ ਨਾਲ ਪੈਦਾ ਕੀਤਾ ਹੈ। ਬੜੇ ਉਸ ਖਾਲਸੇ ਨੂੰ, ਕੌਮ ਨੂੰ ਖਤਮ ਕਰਨ ਵਾਲੇ ਆਏ, ਪਰ 6 ਮਹੀਨਿਆਂ ਤੋਂ ਜ਼ਿਆਦਾ ਕੋਈ ਜਿਉਂਦਾ ਨਹੀਂ ਰਿਹਾ। ਸਿਰਾਂ ਦੇ ਗੱਡੇ 50 ਭਰ ਕੇ ਲੈ ਗਿਆ, ਜਾ ਕੇ ਇਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਅਟੈਕ ਕਰ ਦਿੱਤਾ। ਪਰ ਸਿੰਘਾਂ ਨੇ ਬੜੇ ਰੋਹ ਦੇ ਨਾਲ ਇਹਦਾ ਮੁਕਾਬਲਾ ਕੀਤਾ। ਅੰਤ ਇਹਨੂੰ ਉੱਥੋਂ ਭੱਜਣਾ ਪੈ ਗਿਆ। ਜਾਂਦਾ ਹੋਇਆ ਇਹ ਹਰਿਮੰਦਰ ਸਾਹਿਬ ਦੇ ਉੱਪਰ ਤੋਪੀ ਨਿਸ਼ਾਨ ਦੇ ਨਾਲ ਹਮਲਾ ਕਰ ਗਿਆ। ਹਰਿਮੰਦਰ ਸਾਹਿਬ ਦੀ ਇੱਕ ਇੱਟ ਇਹਦੇ ਮੱਥੇ ਦੇ ਵਿੱਚ ਲੱਗੀ, ਅਜਿਹਾ ਜ਼ਖਮ ਹੋਇਆ ਕਿ ਇਹਦੀ ਮੌਤ ਹੋ ਗਈ। 6 ਮਹੀਨਿਆਂ ਤੋਂ ਅੰਦਰ ਇਹ ਮਰ ਗਿਆ। ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਦੇ। ਸਿੱਖ ਕੌਮ ਦੇ ਮਹਾਨ ਯੋਧੇ ਜੋ 12 ਮਿਸਲਾਂ ਹੋਈਆਂ ਨੇ, ਉਹਨਾਂ ਯੋਧਿਆਂ ਦੀਆਂ, ਉਹਨਾਂ ਦੇ ਬੁੱਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਤਿਹਾਸ ਨੂੰ ਜਾਣਨ ਲਈ, ਸਮਝਣ ਲਈ ਬਣਾਏ ਗਏ ਨੇ। ਆਪ ਜੀ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਓ ਤੇ ਦਰਸ਼ਨ ਕਰੀਏ ਇਹਨਾਂ ਬੁੱਤਾਂ ਦੇ, ਆਪਣੇ ਇਤਿਹਾਸ ਨੂੰ ਜਾਣੀਏ। 12 ਮਿਸਲਾਂ ਦੇ ਮੁਖੀਆਂ ਦੇ ਬੁੱਤ ਨੇ, ਜਿਨ੍ਹਾਂ ਦੇ ਨਾਂ ਹਨ: ਮਿਸਲ ਭੰਗੀ ਸਰਦਾਰਾਂ ਦੇ ਜਥੇਦਾਰ ਸਰਦਾਰ ਹਰੀ ਸਿੰਘ ਦਾ ਹੈ। ਮਿਸਲ ਰਾਮਗੜ੍ਹੀਆ ਸਰਦਾਰਾਂ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਜੀ ਦਾ ਵੀ ਬੁੱਤ ਹੈ। ਮਿਸਲ ਕਨ੍ਹਈਆ ਸਰਦਾਰਾਂ ਦੇ ਜਥੇਦਾਰ ਸਰਦਾਰ ਜੈ ਸਿੰਘ ਜੀ। ਮਿਸਲ ਨਕਰੀ ਸਰਦਾਰਾਂ ਦੇ ਜਥੇਦਾਰ ਸਰਦਾਰ ਹੀਰਾ ਸਿੰਘ ਜੀ। ਮਿਸਲ ਡੱਲੇਵਾਲੀ ਸਰਦਾਰਾਂ ਦੇ ਜਥੇਦਾਰ ਸਰਦਾਰ ਗੁਲਾਬ ਸਿੰਘ ਜੀ। ਮਿਸਲ ਕਰੋੜੀ ਜਥੇਦਾਰਾਂ ਦੇ ਜਥੇਦਾਰ ਕਰੋੜਾ ਸਿੰਘ ਜੀ। ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ। ਮਿਸਲ ਫਜ਼ਲਾਪੁਰੀਆ ਸਰਦਾਰਾਂ ਦੇ ਜਥੇਦਾਰ ਸਰਦਾਰ ਨਵਾਬ ਕਪੂਰ ਸਿੰਘ ਜੀ। ਮਿਸਲ ਨਿਸ਼ਾਨਾਂ ਦੇ ਜਥੇਦਾਰ ਸਰਦਾਰ ਦਸੌਂਧਾ ਸਿੰਘ ਜੀ। ਮਿਸਲ ਸਕਰ ਚੱਕੀਆ ਦੇ ਜਥੇਦਾਰ ਸਰਦਾਰ ਚੜ੍ਹਤ ਸਿੰਘ ਜੀ। ਮਿਸਲ ਆਹਲੂਵਾਲੀਆ ਦੇ ਜਥੇਦਾਰ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ। ਮਿਸਲ ਫੁਲਕੀਆ ਦੇ ਜਥੇਦਾਰ ਮਹਾਰਾਜਾ ਆਲਾ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੇ ਬੁੱਤ ਇਸ ਗੁਰਦੁਆਰਾ ਸਾਹਿਬ 12 ਮਿਸਲਾਂ ਦੇ ਸਰਦਾਰਾਂ ਦੇ ਬਣਾਏ ਗਏ ਨੇ। ਜ਼ਰੂਰ ਆਪ ਜੀ ਨੇ ਦਰਸ਼ਨ ਕਰਨੇ। ਦਰਸ਼ਨ ਕਰੋ ਇਹ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਲਗਾਤਾਰ ਸੰਗਤਾਂ ਇੱਥੇ ਅਖੰਡ ਜਾਪ ਕਰਵਾਉਂਦੀਆਂ ਨੇ। ਜੋ ਵੀ ਪ੍ਰਾਣੀ ਸਰਧਾ ਨਾਲ ਆਉਂਦਾ ਹੈ, ਹਰ ਇੱਕ ਦੇ ਮਨ ਦੀ ਭਾਵਨਾ ਇਸ ਪਾਵਨ ਸਥਾਨ ਤੇ ਪੂਰੀ ਹੁੰਦੀ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ।